ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Investor Punjab ਵੈਬ ਸੀਰੀਜ਼ ਦੇ ਅੱਜ ਦੇ ਫਾਈਨੈਂਸ਼ੀਅਲ ਐਪੀਸੋਡ ਵਿੱਚ ਤੁਸੀਂ ਜਾਣੋਗੇ ਕਿ ਤੁਸੀਂ ਕਿਸ ਤਰ੍ਹਾਂ ਥੋੜੀ ਸੈਲਰੀ ਹੋਣ ਦੇ ਬਾਵਜੂਦ ਆਟੋਮੈਟਿਕਲੀ ਅਮੀਰ ਬਣ ਸਕਦੇ ਹੋ। ਸ਼ੁਰੂ ਕਰਨ ਤੋਂ ਪਹਿਲਾਂ ਦੱਸ ਦਈਏ ਕਿ ਚਾਰ ਹਜ਼ਾਰ ਸਬਸਕ੍ਰਾਈਬਰਸ ਪੂਰੇ ਹੋਣ ਤੋਂ ਬਾਅਦ ਮੈਂ ਤੁਹਾਨੂੰ ਇੱਕ ਅਜਿਹੀ ਪੋਜੀਸ਼ਨਲ ਟ੍ਰੇਡਿੰਗ ਨਿੰਜਾ ਟੈਕਨੀਕ ਬਾਰੇ ਦੱਸਾਂਗਾ, ਜਿਸ ਨਾਲ ਤੁਸੀਂ ਬਿਨਾਂ ਰਿਸਕ ਲਏ ਮਲਟੀ ਬੈਗਰ ਪ੍ਰੋਫਿਟਸ ਕਮਾ ਸਕਦੇ ਹੋ। ਆਓ ਤੁਹਾਨੂੰ ਮਿਲਾਉਂਦੇ ਹਾਂ ਤਿੰਨ ਪੱਕੀਆਂ ਸਹੇਲੀਆਂ ਨਾਲ। ਇੱਕ ਦਾ ਨਾਮ ਹੈ ਅੰਸ਼ਨੂਰ, ਦੂਸਰੀ ਅਵਨੀਤ ਅਤੇ ਤੀਸਰੀ ਪਵਨ। ਇਹ ਤਿੰਨੇ ਬਚਪਨ ਦੀਆਂ ਸਹੇਲੀਆਂ ਨੇ ਅਤੇ ਹਰ ਗੱਲ ਸ਼ੇਅਰ ਕਰਦੀਆਂ ਨੇ। ਗੱਲ ਕਰਦੇ ਹਾਂ ਉਦੋਂ ਦੀ ਜਦੋਂ ਤਿੰਨੇ ਪੰਦਰਾਂ ਸਾਲ ਦੀਆਂ ਸਨ। ਅੰਸ਼ਨੂਰ ਦੇ ਪਾਪਾ ਸਟਾਕ ਬਰੋਕਰ ਹਨ, ਜਿਸ ਕਰਕੇ ਉਹਨਾਂ ਦੇ ਕਾਫੀ ਦੋਸਤ ਸਟਾਕ ਇਨਵੈਸਟਰਸ ਹਨ ਅਤੇ ਉਹ ਅੰਸ਼ਨੂਰ ਦੇ ਪਾਪਾ ਨੂੰ ਮਿਲਣ ਲਈ ਉਹਨਾਂ ਦੇ ਘਰ ਆਉਂਦੇ ਰਹਿੰਦੇ ਹਨ। ਉਹਨਾਂ ਵਿਚਕਾਰ ਜ਼ਿਆਦਾਤਰ ਸਟਾਕ ਮਾਰਕੀਟ ਅਤੇ ਇਨਵੈਸਟਮੈਂਟ ਦੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਸਨ, ਜਿਸ ਨੂੰ ਅੰਸ਼ਨੂਰ ਵੀ ਸੁਣਦੀ ਹੁੰਦੀ ਸੀ, ਜਿਸ ਕਰਕੇ ਉਸ ਦਾ ਵੀ ਸਟਾਕ ਮਾਰਕੀਟ ਵਿੱਚ ਇੰਟਰਸਟ ਵੱਧ ਗਿਆ। ਉਸ ਨੇ ਇਸ ਬਾਰੇ ਆਪਣੇ ਪਾਪਾ ਨਾਲ ਵੀ ਡਿਸਕਸ ਕੀਤਾ ਅਤੇ ਪਾਪਾ ਕਾਫੀ ਖੁਸ਼ ਹੋਏ। ਉਹਨਾਂ ਨੇ ਸਟਾਕ ਮਾਰਕੀਟ ਦੀ ਆਪਣੀ ਸਾਰੀ ਨੌਲੇਜ ਅੰਸ਼ਨੂਰ ਨੂੰ ਟ੍ਰਾਂਸਫਰ ਕਰ ਦਿੱਤੀ। ਅੰਸ਼ਨੂਰ ਹੁਣ ਇਨਵੈਸਟਿੰਗ ਕਰਨ ਲਈ ਪੂਰੀ ਤਰ੍ਹਾਂ ਤਿਆਰ ਸੀ, ਪਰ ਉਸ ਨੇ ਸੋਚਿਆ ਉਸ ਨੂੰ ਇਹ ਨੌਲੇਜ ਆਪਣੀਆਂ ਸਹੇਲੀਆਂ ਨਾਲ ਵੀ ਸ਼ੇਅਰ ਕਰਨੀ ਚਾਹੀਦੀ ਹੈ, ਤਾਂ ਜੋ ਉਹ ਵੀ ਮੈਜਿਕ ਆਫ ਕੰਪਾਊਂਡਿੰਗ ਨੂੰ ਸਮਝਣ ਅਤੇ ਵੈਲਥ ਕ੍ਰੀਏਟ ਕਰਨ। ਉਸ ਨੇ ਉਹਨਾਂ ਨੂੰ ਆਪਣੇ ਘਰ ਬੁਲਾਇਆ ਅਤੇ ਕਿਹਾ ਕਿ ਮੇਰੇ ਕੋਲ ਪੈਸਿਆਂ ਦੀ ਤੰਗੀ ਤੋਂ ਆਜ਼ਾਦ ਹੋਣ ਦਾ ਰਸਤਾ ਹੈ, ਜੋ ਮੈਂ ਤੁਹਾਨੂੰ ਵੀ ਦੱਸਣਾ ਚਾਹੁੰਦੀ ਹਾਂ। ਉਸ ਨੇ ਅਜੇ ਇੰਨੀ ਗੱਲ ਹੀ ਕੀਤੀ ਸੀ ਕਿ ਦੋਵਾਂ ਨੇ ਉਸ ਨੂੰ ਟੋਕਦਿਆਂ ਕਿਹਾ, ਪੈਸਿਆਂ ਦੀ ਤੰਗੀ? ਕਿਸ ਨੂੰ ਹੈ ਪੈਸਿਆਂ ਦੀ ਤੰਗੀ? ਸਾਨੂੰ ਤਾਂ ਨਹੀਂ ਹੈ। ਸੁੱਖ ਨਾਲ ਪਾਕਟ ਮਨੀ ਮਿਲ ਰਹੀ ਹੈ, ਸਕੂਲ ਫੀਸ ਪੇਰੈਂਟਸ ਪੇ ਕਰਦੇ ਹਨ। ਤੂੰ ਕਿਹੜਾ ਗਿਆਨ ਦੇ ਰਹੀ ਹੈ? ਸਾਨੂੰ ਨਹੀਂ ਪਤਾ ਲੱਗ ਰਿਹਾ। ਜ਼ਿਆਦਾ ਓਵਰ ਸਮਾਰਟ ਨਾ ਬਣ, ਜਾਂ ਚਾਹ ਬਣਾ ਕੇ ਲਿਆ। ਇਸ ਤਰ੍ਹਾਂ ਉਹਨਾਂ ਨੇ ਅੰਸ਼ਨੂਰ ਦੀ ਗੱਲ ਵਿੱਚ ਇੰਟਰਸਟ ਸ਼ੋ ਨਹੀਂ ਕੀਤਾ, ਸਗੋਂ ਉਹਨਾਂ ਨੇ ਅੰਸ਼ਨੂਰ ਨੂੰ ਵੀ ਕਿਹਾ ਕਿ ਤੂੰ ਕੋਈ ਨਵਾਂ ਸਿਆਪਾ ਨਾ ਪਾ ਦਈਂ, ਇਹ ਸਭ ਸੋਚਣਾ ਵੱਡੇ ਲੋਕਾਂ ਦਾ ਕੰਮ ਹੈ, ਆਪਾਂ ਹਲੇ ਬੱਚੇ ਹਾਂ, ਸਾਨੂੰ ਅਜੇ ਸੋਚਣ ਦੀ ਲੋੜ ਨਹੀਂ। ਜਦੋਂ ਤੀਹ ਚਾਲੀ ਸਾਲ ਦੇ ਹੋ ਜਾਵਾਂਗੇ, ਉਦੋਂ ਸੋਚਾਂਗੇ ਇਨਵੈਸਟਮੈਂਟ ਦੇ ਬਾਰੇ, ਇਸ ਲਈ ਚਿੱਲ ਕਰੋ। ਪਰ ਅੰਸ਼ਨੂਰ ਨਾ ਮੰਨੀ। ਉਸ ਨੇ ਉਹਨਾਂ ਦੀਆਂ ਗੱਲਾਂ ਨੂੰ ਨਜ਼ਰਅੰਦਾਜ਼ ਕੀਤਾ ਅਤੇ ਇਨਵੈਸਟਿੰਗ ਕਰਨ ਦਾ ਮੌਕਾ ਲੱਭਣ ਲੱਗ ਪਈ। ਉਸ ਦੇ ਪਾਪਾ ਦੇ ਗਿਆਨ ਅਤੇ ਉਸ ਦੀ ਖੁਦ ਦੀ ਰਿਸਰਚ ਤੋਂ ਬਾਅਦ ਉਸ ਨੂੰ ਇੰਡੈਕਸ ਫੰਡ ਵਿੱਚ ਇਨਵੈਸਟ ਕਰਨਾ ਸਹੀ ਲੱਗਿਆ। ਉਸ ਨੇ ਆਪਣੀ ਪਾਕਟ ਮਨੀ ਵਿੱਚੋਂ ਕੁਝ ਪੈਸੇ ਬਚਾਉਣੇ ਸ਼ੁਰੂ ਕਰ ਦਿੱਤੇ। ਕਿਉਂਕਿ ਉਸ ਦੀ ਪਾਕਟ ਮਨੀ ਥੋੜੀ ਘੱਟ ਸੀ, ਇਸ ਲਈ ਸ਼ੁਰੂ ਵਿੱਚ ਉਸ ਨੂੰ ਥੋੜੀ ਪ੍ਰੋਬਲਮ ਹੋਈ, ਪਰ ਉਸ ਨੇ ਪਤਾ ਲਗਾਇਆ ਕਿ ਉਹ ਕਿੱਥੇ ਫਾਲਤੂ ਖਰਚੇ ਕਰ ਰਹੀ ਹੈ, ਜਿਸ ਨੂੰ ਜੇਕਰ ਉਹ ਬੰਦ ਵੀ ਕਰ ਦੇਵੇ ਤਾਂ ਉਸ ਦੀ ਲਾਈਫ ਤੇ ਕੋਈ ਬੁਰਾ ਅਸਰ ਨਹੀਂ ਹੋਵੇਗਾ, ਸਗੋਂ ਕੁਝ ਫਾਇਦਾ ਹੀ ਹੋਵੇਗਾ। ਉਸ ਨੇ ਦੇਖਿਆ ਕਿ ਉਹ ਆਪਣੀ ਸਕੂਲ ਕੰਟੀਨ ਵਿੱਚ ਬਹੁਤ ਫਾਲਤੂ ਖਰਚੇ ਕਰ ਰਹੀ ਹੈ, ਜਿਵੇਂ ਲੰਚ ਤੋਂ ਇਲਾਵਾ ਉਹ ਫਾਸਟ ਫੂਡ ਬਹੁਤ ਖਾ ਰਹੀ ਸੀ, ਜਿਸ ਨਾਲ ਉਸ ਦੀ ਹੈਲਥ ਵੀ ਖਰਾਬ ਹੋ ਰਹੀ ਸੀ ਅਤੇ ਪੈਸੇ ਤਾਂ ਬਰਬਾਦ ਹੋ ਹੀ ਰਹੇ ਸਨ। ਇਸ ਲਈ ਉਸ ਨੇ ਡਿਸਾਈਡ ਕੀਤਾ ਕਿ ਉਹ ਇਹ ਸਭ ਖਾਣਾ ਬੰਦ ਕਰ ਦੇਵੇਗੀ ਅਤੇ ਜੋ ਪੈਸੇ ਬਚਣਗੇ, ਉਸ ਨੂੰ ਉਹ ਇਨਵੈਸਟ ਕਰੇਗੀ। ਇਸ ਤਰ੍ਹਾਂ ਕਰਕੇ ਉਹ ਹਰ ਰੋਜ਼ ਅੱਸੀ ਤੋਂ ਸੌ ਰੁਪਏ ਬਚਾਉਣ ਲੱਗ ਪਈ। ਉਸ ਨੇ ਹੋਰ ਵੀ ਕਈ ਤਰੀਕਿਆਂ ਨਾਲ ਪੈਸੇ ਜਮ੍ਹਾਂ ਕਰਨੇ ਸ਼ੁਰੂ ਕਰ ਦਿੱਤੇ। ਜਦੋਂ ਉਹਨਾਂ ਦੇ ਘਰ ਰਿਸ਼ਤੇਦਾਰ ਆਉਂਦੇ ਅਤੇ ਉਸ ਨੂੰ ਇਹ ਕਹਿ ਕੇ ਕੁਝ ਪੈਸੇ ਦੇ ਜਾਂਦੇ ਕਿ ਲਓ ਪੁੱਤ, ਚੀਜ਼ੀ ਖਾ ਲੈਣਾ, ਤਾਂ ਉਹਨਾਂ ਪੈਸਿਆਂ ਨੂੰ ਉਹ ਕੁਰਕੁਰੇ ਜਾਂ ਲੇਸ ਖਾਣ ਵਿੱਚ ਵੇਸਟ ਨਹੀਂ ਕਰਦੀ ਸੀ, ਸਗੋਂ ਸੇਵ ਕਰਕੇ ਗੋਲਕ ਵਿੱਚ ਰੱਖ ਲੈਂਦੀ ਅਤੇ ਜਦੋਂ ਉਸ ਕੋਲ ਕਾਫੀ ਪੈਸੇ ਜਮ੍ਹਾਂ ਹੋ ਜਾਂਦੇ ਤਾਂ ਉਹਨਾਂ ਨੂੰ ਉਹ ਬੈਂਕ ਅਕਾਊਂਟ ਵਿੱਚ ਡਿਪੋਜ਼ਿਟ ਕਰਾ ਦਿੰਦੀ। ਇਸ ਤਰ੍ਹਾਂ ਕਰਨ ਨਾਲ ਉਹ ਮਹੀਨੇ ਦੇ ਤਿੰਨ ਹਜ਼ਾਰ ਰੁਪਏ ਸੇਵ ਕਰਨ ਲੱਗ ਪਈ, ਜਿਸ ਨੂੰ ਉਸਨੇ ਐਸ I P ਦੇ ਜ਼ਰੀਏ ਇੰਡੈਕਸ ਫੰਡ ਵਿੱਚ ਇਨਵੈਸਟ ਕਰਨਾ ਸ਼ੁਰੂ ਕਰ ਦਿੱਤਾ। ਕਿਉਂਕਿ ਅਜੇ ਉਹ ਪੰਦਰਾਂ ਸਾਲ ਦੀ ਸੀ, ਇਸ ਲਈ ਉਸ ਦਾ ਮਨ ਵੀ ਕਰਦਾ ਸੀ ਪੈਸੇ ਖਰਚ ਕਰਕੇ ਨਜ਼ਾਰੇ ਲੈਣੇ ਚਾਹੀਦੇ ਹਨ। ਕਦੇ-ਕਦੇ ਉਸ ਦਾ ਮਨ ਕਰਦਾ ਕਿ ਬਸ ਹੁਣ ਇਨਵੈਸਟਮੈਂਟ ਬੰਦ ਕਰ ਦਈਏ, ਪਰ ਐਸ I P automatic ਹੋਣ ਦੇ ਨਾਲ ਪੈਸੇ ਆਪਣੇ ਆਪ ਹੀ ਇਨਵੈਸਟ ਹੋ ਜਾਂਦੇ ਸਨ। ਇਸ ਤਰ੍ਹਾਂ ਉਸ ਦੀਆਂ ਡਿਜ਼ਾਇਰਸ ਹਾਰ ਜਾਂਦੀਆਂ ਸਨ ਅਤੇ ਐਸ I P ਜਿੱਤ ਜਾਂਦੀ ਸੀ। ਬਹੁਤ ਸਾਰੇ ਅਪਸ ਐਂਡ ਡਾਊਨਸ ਤੋਂ ਬਾਅਦ ਆਖਰਕਾਰ ਅੰਸ਼ਨੂਰ ਆਪਣੇ ਟਾਰਗੇਟ ਤੇ ਪਹੁੰਚ ਜਾਂਦੀ ਹੈ। ਉਸ ਦਾ ਟਾਰਗੇਟ ਸੀ ਕਿ ਉਹ ਪੰਜ ਸਾਲ ਮਿਹਨਤ ਕਰੇਗੀ ਡਿਸਪਲਿਨ ਦੇ ਨਾਲ ਇਨਵੈਸਟ ਕਰੇਗੀ ਅਤੇ ਜਦੋਂ ਸਾਰੇ ਲੋਕ ਪੈਸਿਆਂ ਪਿੱਛੇ ਭੱਜ ਰਹੇ ਹੋਣਗੇ, ਉਦੋਂ ਉਸ ਦੀ ਪੈਸਿਆਂ ਦੀ ਚਿੰਤਾ ਦੂਰ ਹੋ ਜਾਵੇਗੀ ਅਤੇ ਪੈਸਿਆਂ ਨੂੰ ਆਪਣੇ ਆਪ ਗਰੋ ਹੋਣ ਲਈ ਛੱਡ ਦੇਵੇਗੀ। ਉਸ ਨੇ ਇਸੇ ਤਰ੍ਹਾਂ ਕੀਤਾ, ਪੰਜ ਸਾਲ ਇਨਵੈਸਟ ਕੀਤਾ ਅਤੇ ਜਦੋਂ ਉਹ ਵੀਹ ਸਾਲ ਦੀ ਹੋ ਗਈ ਤਾਂ ਉਸ ਨੇ ਪੈਸਿਆਂ ਨੂੰ ਆਪੇ ਗਰੋ ਹੋਣ ਲਈ ਛੱਡ ਦਿੱਤਾ। ਹੁਣ ਅੰਸ਼ਨੂਰ ਦੀ ਜੌਬ ਲੱਗ ਚੁੱਕੀ ਸੀ ਅਤੇ ਪਵਨ ਅਤੇ ਅਵਨੀਤ ਦੀ ਵੀ, ਪਰ ਤਿੰਨਾਂ ਦੀ ਕੁਆਲਿਟੀ ਆਫ ਲਾਈਫ ਵਿੱਚ ਬਹੁਤ ਫਰਕ ਸੀ। ਪਵਨ ਤੇ ਅਵਨੀਤ ਜਦੋਂ ਗੱਲਾਂ ਕਰਦੀਆਂ ਸਨ, ਉਹ ਕਹਿੰਦੀਆਂ ਸਨ ਕਿ ਯਾਰ, ਇਸ ਵਾਰ ਤਾਂ ਬੋਨਸ ਵੀ ਮਿਲਿਆ ਸੀ, ਪਰ ਫਿਰ ਵੀ ਬੈਂਕ ਅਕਾਊਂਟ ਵਿੱਚ ਸਿਰਫ ਪੰਜ ਸੌ ਰੁਪਏ ਹੀ ਹਨ। ਪਰ ਅੰਸ਼ਨੂਰ ਗੱਲ ਕਰਦੀ ਰਹਿੰਦੀ ਸੀ ਟਰੈਵਲ ਦੀ ਜਾਂ ਫਿਰ ਸ਼ਾਪਿੰਗ ਦੀ। ਉਹ ਪੈਸੇ ਦਾ ਪੂਰਾ ਇਸਤੇਮਾਲ ਇੰਜੋਏ ਕਰਨ ਲਈ ਕਰਦੀ ਸੀ। ਉਸ ਨੂੰ ਬਹੁਤ ਘੱਟ ਪੈਸੇ ਸੇਵ ਕਰਨੇ ਪੈਂਦੇ ਸਨ, ਉਹ ਵੀ ਕਿਸੇ ਐਮਰਜੈਂਸੀ ਸਿਚੁਏਸ਼ਨ ਵਿੱਚ। ਅੰਸ਼ਨੂਰ ਦਾ ਕੇਅਰਲੈਸ ਐਟੀਟਿਊਡ ਵੇਖ ਕੇ ਪਵਨ ਨੇ ਕਿਹਾ ਕਿ ਅਸੀਂ ਇੰਨੀ ਕੰਜੂਸੀ ਕਰਨ ਤੋਂ ਬਾਅਦ ਵੀ ਪੈਸੇ ਸੇਵ ਨਹੀਂ ਕਰ ਪਾ ਰਹੀਆਂ ਹਨ, ਪਰ ਇਸ ਨੂੰ ਤਾਂ ਕੋਈ ਫਿਕਰ ਹੀ ਨਹੀਂ ਹੈ। ਪੈਸਿਆਂ ਦਾ ਇੰਨਾ ਗਿਆਨ ਦੇਣ ਵਾਲੀ ਲੜਕੀ ਅੱਜ ਪੈਸਿਆਂ ਦੀ ਕੋਈ ਚਿੰਤਾ ਹੀ ਨਹੀਂ ਕਰ ਰਹੀ। ਇਸ ਦਾ ਦਿਮਾਗ ਤਾਂ ਖਰਾਬ ਨਹੀਂ ਹੋ ਗਿਆ? ਚਲੋ ਪਤਾ ਕਰਦੇ ਹਾਂ। ਉਹ ਉਸ ਤੋਂ ਪੁੱਛਦੀਆਂ ਹਨ ਕਿ ਯਾਰ ਅੰਸ਼ਨੂਰ, ਸਾਡੀ ਸੈਲਰੀ ਵੀ ਸੇਮ ਹੈ ਅਤੇ ਖਰਚੇ ਵੀ ਸੇਮ ਹਨ, ਸਗੋਂ ਤੂੰ ਸਾਡੇ ਨਾਲੋਂ ਜ਼ਿਆਦਾ ਖਰਚ ਕਰਦੀ ਹੈ। ਕੀ ਤੈਨੂੰ ਪੈਸਿਆਂ ਦੀ ਤੰਗੀ ਨਹੀਂ ਸਤਾਉਂਦੀ? ਪੈਸਿਆਂ ਦੀ ਤੰਗੀ? ਕਿਸ ਨੂੰ ਹੈ ਪੈਸਿਆਂ ਦੀ ਤੰਗੀ? ਅੰਸ਼ਨੂਰ ਨੇ ਬਿਲਕੁਲ ਉਸੇ ਢੰਗ ਨਾਲ ਉਹਨਾਂ ਨੂੰ ਜਵਾਬ ਦਿੱਤਾ ਜਿਸ ਤਰ੍ਹਾਂ ਉਹਨਾਂ ਨੇ ਅੰਸ਼ਨੂਰ ਨੂੰ ਦਿੱਤਾ ਸੀ ਜਦੋਂ ਉਹ ਇਨਵੈਸਟਮੈਂਟ ਬਾਰੇ ਸਮਝਾ ਰਹੀ ਸੀ। ਹਾਂ, ਨਹੀਂ ਹੈ ਤੈਨੂੰ ਪੈਸਿਆਂ ਦੀ ਦਿੱਕਤ, ਪਰ ਸਾਨੂੰ ਵੀ ਤਾਂ ਦੱਸ ਉਹ ਕਿਵੇਂ? ਤਾਂ ਅੰਸ਼ਨੂਰ ਕਹਿੰਦੀ ਹੈ ਕਿ ਅੱਜ ਤੋਂ ਪੰਜ ਸਾਲ ਪਹਿਲਾਂ ਮੈਂ ਤੁਹਾਨੂੰ ਇਨਵੈਸਟਮੈਂਟ ਕਰਨ ਦੀ ਸਲਾਹ ਦਿੱਤੀ ਸੀ, ਪਰ ਤੁਸੀਂ ਕਿੱਥੇ ਮੰਨਦੀਆਂ ਸਨ, ਪਰ ਮੈਂ ਇਨਵੈਸਟ ਕਰਦੀ ਸੀ। ਮੈਂ ਪੰਜ ਸਾਲ ਤੱਕ ਤਿੰਨ ਹਜ਼ਾਰ ਰੁਪਏ ਹਰ ਮਹੀਨੇ ਇਨਵੈਸਟ ਕੀਤੇ ਸਨ। ਹੁਣ ਮੈਂ ਫਿਊਚਰ ਲਈ ਸਿਕਿਉਰ ਹਾਂ, ਮੈਨੂੰ ਪੈਸਿਆਂ ਦੀ ਚਿੰਤਾ ਨਹੀਂ ਹੈ। ਮੇਰੇ ਬਿਨਾਂ ਕੁਝ ਕੀਤੇ ਹੀ ਮੇਰੇ ਪੈਸੇ ਮੈਨੂੰ ਹੋਰ ਪੈਸੇ ਬਣਾ ਕੇ ਦੇ ਰਹੇ ਹਨ। ਇਸ ਲਈ ਮੈਂ ਜੋ ਕਮਾਉਂਦੀ ਹਾਂ ਉਸ ਨੂੰ ਬਿਨਾਂ ਚਿੰਤਾ ਕੀਤੇ ਖਰਚ ਕਰ ਦਿੰਦੀ ਹਾਂ। ਇੰਨਾ ਦੱਸ ਕੇ ਅੰਸ਼ਨੂਰ ਚਲੀ ਜਾਂਦੀ ਹੈ। ਪਵਨ ਅਤੇ ਅਵਨੀਤ ਆਪਸ ਵਿੱਚ ਗੱਲਾਂ ਕਰਨ ਲੱਗ ਜਾਂਦੀਆਂ ਹਨ। ਅਵਨੀਤ ਕਹਿੰਦੀ ਹੈ, ਅੰਸ਼ਨੂਰ ਤਾਂ ਬਹੁਤ ਹੁਸ਼ਿਆਰ ਨਿਕਲੀ, ਆਪਾਂ ਹੀ ਕਮਲੀਆਂ ਸਨ ਜੋ ਉਸ ਦੀ ਗੱਲ ਨਹੀਂ ਮੰਨੀ। ਚਲੋ ਕੋਈ ਗੱਲ ਨਹੀਂ, ਦੇਰ ਆਏ ਦਰੁਸਤ ਆਏ, ਆਪਾਂ ਹੁਣ ਸਟਾਰਟ ਕਰ ਲੈਂਦੀਆਂ ਹਾਂ। ਪਰ ਪਵਨ ਕਹਿਣ ਲੱਗੀ ਕਿ ਯਾਰ, ਮੈਨੂੰ ਨਹੀਂ ਲੱਗਦਾ ਕਿ ਇਹ ਸਹੀ ਹੈ। ਇੱਕ ਤਾਂ ਸਟਾਕ ਮਾਰਕੀਟ ਬਹੁਤ ਰਿਸਕੀ ਹੁੰਦਾ ਹੈ ਅਤੇ ਦੂਸਰਾ ਅੰਸ਼ਨੂਰ ਨੇ ਪੰਜ ਸਾਲ ਪਹਿਲਾਂ ਸ਼ੁਰੂ ਕੀਤਾ ਸੀ, ਉਦੋਂ ਹੋ ਸਕਦਾ ਹੈ ਕਿ ਉਸ ਦੀ ਕਿਸਮਤ ਚੰਗੀ ਹੋਵੇ, ਪਰ ਹੁਣ ਮੌਕਾ ਹੱਥੋਂ ਨਿਕਲ ਚੁੱਕਾ ਹੈ। ਇਸ ਲਈ ਪਵਨ ਨੇ ਇਨਵੈਸਟਮੈਂਟ ਦਾ ਆਈਡੀਆ ਛੱਡ ਦਿੱਤਾ। ਪਰ ਅਵਨੀਤ ਨੇ ਕਿਹਾ ਕਿ ਯਾਰ, ਮੈਂ ਤਾਂ ਇਨਵੈਸਟ ਕਰਾਂਗੀ ਅਤੇ ਅੰਸ਼ਨੂਰ ਤੋਂ ਜ਼ਿਆਦਾ ਦੇਰ ਤੱਕ ਇਨਵੈਸਟ ਕਰਾਂਗੀ। ਅਵਨੀਤ ਨੇ ਸੱਤ ਸਾਲ ਵਾਸਤੇ ਹਰ ਮਹੀਨੇ ਤਿੰਨ ਹਜ਼ਾਰ ਰੁਪਏ ਐਸ I P ਕਰਨੇ ਸ਼ੁਰੂ ਕਰ ਦਿੱਤੇ। ਉਸ ਤੋਂ ਬਾਅਦ ਉਸਨੇ ਇਨਵੈਸਟਿੰਗ ਕਰਨਾ ਛੱਡ ਦਿੱਤਾ। ਹੁਣ ਤਿੰਨਾਂ ਦੀ ਉਮਰ ਸਤਾਈ ਸਾਲ ਦੀ ਹੋ ਚੁੱਕੀ ਹੈ। ਤਿੰਨਾਂ ਦੇ ਵਿਆਹ ਵੀ ਹੋ ਗਏ ਹਨ, ਪਰ ਤਿੰਨਾਂ ਦੀ ਫਾਈਨੈਂਸ਼ੀਅਲ ਕੰਡੀਸ਼ਨ ਵੱਖਰੀ ਵੱਖਰੀ ਹੈ। ਅੰਸ਼ਨੂਰ ਅਤੇ ਅਵਨੀਤ ਆਪਣੇ ਫਿਊਚਰ ਦੇ ਬਾਰੇ ਟੈਨਸ਼ਨ ਫਰੀ ਰਹਿੰਦੀਆਂ ਹਨ, ਪਰ ਪਵਨ ਨੂੰ ਚਿੰਤਾ ਸਤਾਉਣ ਲੱਗ ਪੈਂਦੀ ਹੈ ਕਿ ਅੱਗੇ ਜਾ ਕੇ ਉਸ ਦੇ ਬੱਚੇ ਹੋਣਗੇ, ਉਹਨਾਂ ਦੀ ਪੜ੍ਹਾਈ ਦਾ ਖਰਚਾ, ਐਨੀ ਮਹਿੰਗਾਈ ਦੇ ਜ਼ਮਾਨੇ ਵਿੱਚ ਮੇਰਾ ਹਸਬੈਂਡ ਇਕੱਲਾ ਕਿਵੇਂ ਸਾਡਾ ਬੋਝ ਚੁੱਕੇਗਾ। ਉਹ ਪਹਿਲਾਂ ਹੀ ਬਹੁਤ ਚਿੜਚਿੜੇ ਰਹਿੰਦੇ ਹਨ, ਵਰਕਲੋਡ ਦਾ ਕਰਕੇ ਉਹ ਮੈਨੂੰ ਟਾਈਮ ਵੀ ਨਹੀਂ ਦੇ ਪਾਉਂਦੇ, ਇੱਦਾਂ ਕਿਵੇਂ ਚੱਲੇਗਾ। ਹੁਣ ਉਸ ਨੂੰ ਰੀਅਲਾਈਜ਼ ਹੁੰਦੀ ਹੈ ਇਨਵੈਸਟਮੈਂਟ ਦੀ ਇੰਪੋਰਟੈਂਸ। ਉਹ ਅਵਨੀਤ ਨੂੰ ਫੋਨ ਕਰਕੇ ਕਹਿੰਦੀ ਹੈ ਕਿ ਯਾਰ, ਮੈਂ ਗਲਤ ਸੀ, ਮੈਨੂੰ ਵੀ ਇਨਵੈਸਟਿੰਗ ਸ਼ੁਰੂ ਕਰ ਦੇਣੀ ਚਾਹੀਦੀ ਸੀ, ਪਰ ਹੁਣ ਮੈਂ ਕੀ ਕਰਾਂ, ਬਹੁਤ ਦੇਰ ਹੋ ਚੁੱਕੀ ਹੈ। ਅਵਨੀਤ ਕਹਿੰਦੀ ਹੈ ਕਿ ਕੋਈ ਗੱਲ ਨਹੀਂ, ਸ਼ੁਕਰ ਹੈ ਤੈਨੂੰ ਅਹਿਸਾਸ ਤਾਂ ਹੋਇਆ, ਤੈਨੂੰ ਥੋੜ੍ਹਾ ਜ਼ਿਆਦਾ ਦੇਰ ਤੱਕ ਇਨਵੈਸਟ ਕਰਨਾ ਹੋਵੇਗਾ ਤਾਂ ਤੂੰ ਵੀ ਚੰਗੇ ਰਿਟਰਨਸ ਜਨਰੇਟ ਕਰ ਸਕਦੀ ਹੈ। ਇਸ ਤਰ੍ਹਾਂ ਪਵਨ ਵੀ ਤਿੰਨ ਹਜ਼ਾਰ ਰੁਪਏ ਹਰ ਮਹੀਨੇ ਐਸ I P ਦੇ ਜ਼ਰੀਏ ਇਨਵੈਸਟ ਕਰਨਾ ਸ਼ੁਰੂ ਕਰ ਦਿੰਦੀ ਹੈ, ਪਰ ਪੰਜ ਜਾਂ ਸੱਤ ਸਾਲ ਵਾਸਤੇ ਨਹੀਂ, ਸਗੋਂ ਅਠੱਤੀ ਸਾਲ ਵਾਸਤੇ। ਇਸ ਮਾਈਂਡਸੈਟ ਦੇ ਨਾਲ ਕਿ ਭਾਵੇਂ ਮੈਂ ਦੇਰ ਕਰ ਦਿੱਤੀ ਹੈ, ਪਰ ਮੈਂ ਜ਼ਿਆਦਾ ਲੰਬੇ ਸਮੇਂ ਤੱਕ ਇਨਵੈਸਟ ਕਰਕੇ ਜ਼ਿਆਦਾ ਪੈਸੇ ਬਣਾ ਸਕਦੀ ਹਾਂ। ਅਠੱਤੀ ਸਾਲ ਬਾਅਦ ਦੋਵੇਂ ਪੈਂਹਠ ਸਾਲ ਦੀਆਂ ਹੋ ਚੁੱਕੀਆਂ ਹਨ। ਅੰਸ਼ਨੂਰ ਨੇ ਸਿਰਫ ਪੰਜ ਸਾਲ ਤੱਕ ਤਿੰਨ ਹਜ਼ਾਰ ਰੁਪਏ ਹਰ ਮਹੀਨੇ ਇਨਵੈਸਟ ਕੀਤੇ ਅਤੇ ਅਵਨੀਤ ਨੇ ਸੱਤ ਸਾਲ ਵਾਸਤੇ। ਇਸ ਤੋਂ ਬਾਅਦ ਇਹਨਾਂ ਦੋਵਾਂ ਨੇ ਕਦੀ ਪੈਸੇ ਇਨਵੈਸਟ ਨਹੀਂ ਕੀਤੇ। ਪਰ ਦੂਜੇ ਪਾਸੇ ਪਵਨ ਨੇ ਲਗਾਤਾਰ ਅਠੱਤੀ ਸਾਲ ਵਾਸਤੇ ਤਿੰਨ ਹਜ਼ਾਰ ਰੁਪਏ ਹਰ ਮਹੀਨੇ ਇਨਵੈਸਟ ਕੀਤੇ। ਹੁਣ ਦੇਖਦੇ ਹਾਂ ਕਿ ਤਿੰਨਾਂ ਵਿੱਚੋਂ ਜ਼ਿਆਦਾ ਅਮੀਰ ਕੌਣ ਬਣਿਆ।
ਦੋਸਤੋ, ਇਸ ਚਾਰਟ ਨੂੰ ਵੇਖੋ। ਇਸ ਵਿੱਚ ਪਹਿਲੇ ਨੰਬਰ ਤੇ ਹੈ ਅੰਸ਼ਨੂਰ, ਜਿਸ ਨੇ ਇੱਕ ਲੱਖ ਅੱਸੀ ਹਜ਼ਾਰ ਰੁਪਏ ਇਨਵੈਸਟ ਕੀਤੇ ਹਨ। ਦੂਸਰੇ ਨੰਬਰ ਤੇ ਹੈ ਅਵਨੀਤ, ਜਿਸ ਨੇ ਦੋ ਲੱਖ ਬਵੰਜਾ ਹਜ਼ਾਰ ਰੁਪਏ ਇਨਵੈਸਟ ਕੀਤੇ ਹਨ। ਅਖੀਰ ਵਿੱਚ ਹੈ ਪਵਨ, ਜਿਸ ਨੇ ਸਭ ਤੋਂ ਜ਼ਿਆਦਾ ਪੈਸੇ ਇਨਵੈਸਟ ਕੀਤੇ ਨੇ, ਜੋ ਹੈ ਤੇਰਾਂ ਲੱਖ ਅਠਾਹਠ ਹਜ਼ਾਰ ਰੁਪਏ। ਮੰਨ ਲੈਂਦੇ ਹਾਂ ਕਿ ਤਿੰਨਾਂ ਨੇ ਇੱਕੋ ਜਗ੍ਹਾ ਹੀ ਪੈਸੇ ਇਨਵੈਸਟ ਕੀਤੇ ਸਨ, ਜਿੱਥੋਂ ਉਹਨਾਂ ਨੂੰ ਪੰਦਰਾਂ ਪਰਸੈਂਟ ਰਿਟਰਨ ਮਿਲਿਆ ਹੈ। ਦੋਸਤੋ, ਮੈਂ ਤੁਹਾਨੂੰ ਇੱਕ ਸਵਾਲ ਪੁੱਛਦਾ ਹਾਂ, ਤੁਹਾਨੂੰ ਇਹਨਾਂ ਦੀ ਇਨਵੈਸਟਮੈਂਟ ਵੇਖ ਕੇ ਕੀ ਲੱਗਦਾ ਹੈ ਕਿ ਕਿਸ ਨੇ ਸਭ ਤੋਂ ਜ਼ਿਆਦਾ ਪੈਸੇ ਬਣਾਏ ਹੋਣਗੇ? ਮੈਨੂੰ ਪਤਾ ਹੈ ਕਿ ਸਭ ਤੋਂ ਜ਼ਿਆਦਾ ਵੀਰ ਪਵਨ ਨੂੰ ਹੀ ਅਮੀਰ ਕਹਿਣਗੇ, ਕਿਉਂਕਿ ਉਸਨੇ ਸਭ ਤੋਂ ਜ਼ਿਆਦਾ ਪੈਸੇ ਇਨਵੈਸਟ ਕੀਤੇ ਹਨ। ਦੋਸਤੋ, ਪਵਨ ਦੇ ਲਗਾਤਾਰ ਅਠੱਤੀ ਸਾਲ ਤੱਕ ਤਿੰਨ ਹਜ਼ਾਰ ਰੁਪਏ ਹਰ ਮਹੀਨੇ ਇਨਵੈਸਟ ਕਰਨ ਤੋਂ ਬਾਅਦ ਉਸ ਦੀ ਟੋਟਲ ਵੈਲਥ ਬਣੀ ਹੈ ਸੱਤ ਕਰੋੜ ਰੁਪਏ। ਇਹ ਸਭ ਤੋਂ ਜ਼ਿਆਦਾ ਹੈ ਜਾਂ ਨਹੀਂ, ਇਹ ਤੁਹਾਨੂੰ ਹੁਣੇ ਪਤਾ ਲੱਗ ਜਾਵੇਗਾ। ਦੂਸਰੇ ਨੰਬਰ ਤੇ ਹੈ ਅਵਨੀਤ, ਜਿਸ ਨੇ ਸੱਤ ਸਾਲ ਤੱਕ ਇਨਵੈਸਟ ਕੀਤਾ ਸੀ ਅਤੇ ਇਹਨਾਂ ਸੱਤਾਂ ਸਾਲਾਂ ਵਿੱਚ ਉਸਨੇ ਦੋ ਲੱਖ ਬਵੰਜਾ ਹਜ਼ਾਰ ਰੁਪਏ ਇਨਵੈਸਟ ਕੀਤੇ ਹਨ। ਅਵਨੀਤ ਦੀ ਵੈਲਥ ਹੋ ਗਈ ਨੌਂ ਕਰੋੜ ਰੁਪਏ, ਜੋ ਕਿ ਪਵਨ ਨਾਲੋਂ ਦੋ ਕਰੋੜ ਰੁਪਏ ਜ਼ਿਆਦਾ ਹਨ। ਇੰਨਾ ਦੇਖ ਕੇ ਹੈਰਾਨ ਨਾ ਹੋਵੋ, ਅਜੇ ਅੰਸ਼ਨੂਰ ਦੀ ਵਾਰੀ ਹੈ, ਜਿਸ ਨੇ ਸਿਰਫ ਪੰਜ ਸਾਲ ਵਾਸਤੇ ਤਿੰਨ ਹਜ਼ਾਰ ਰੁਪਏ ਹਰ ਮਹੀਨੇ ਇਨਵੈਸਟ ਕੀਤੇ ਸਨ। ਇਸ ਨੇ ਸਭ ਤੋਂ ਘੱਟ ਪੈਸੇ ਇਨਵੈਸਟ ਕੀਤੇ ਹਨ, ਪਰ ਫਿਰ ਵੀ ਇਸ ਦੀ ਟੋਟਲ ਵੈਲਥ ਬਣ ਗਈ ਹੈ ਚੌਦਾਂ ਕਰੋੜ ਰੁਪਏ। ਕਿਉਂ ਹੈ ਨਾ ਹੈਰਾਨੀ ਵਾਲੀ ਗੱਲ? ਇਸ ਨੇ ਸਭ ਤੋਂ ਘੱਟ ਪੈਸੇ ਇਨਵੈਸਟ ਕਰਨ ਤੋਂ ਬਾਅਦ ਵੀ ਸਭ ਤੋਂ ਜ਼ਿਆਦਾ ਪੈਸੇ ਬਣਾਏ ਹਨ। ਇਸ ਤੋਂ ਪਤਾ ਲੱਗਦਾ ਹੈ ਕਿ ਸਮਾਂ ਕਿੰਨਾ ਬਲਵਾਨ ਹੈ। Time is the power, ਜੋ ਮੈਂ ਤੁਹਾਨੂੰ ਹਰ ਵੀਡੀਓ ਵਿੱਚ ਕਹਿੰਦਾ ਹਾਂ। ਦੋਸਤੋ, ਇਹ ਕਹਾਣੀ ਸਾਨੂੰ ਬਹੁਤ ਜ਼ਰੂਰੀ ਗੱਲਾਂ ਸਿਖਾਉਂਦੀ ਹੈ, ਜਿਸ ਨੂੰ ਜੇਕਰ ਤੁਸੀਂ ਫੋਲੋ ਕਰੋਗੇ ਤਾਂ ਤੁਸੀਂ ਵੀ ਇੱਕ ਚੰਗੇ ਇਨਵੈਸਟਰ ਬਣ ਸਕਦੇ ਹੋ। ਸਭ ਤੋਂ ਪਹਿਲਾਂ ਇਹ ਕਿ ਜਿੰਨਾ ਜਲਦੀ ਹੋ ਸਕੇ ਪੈਸੇ ਇਨਵੈਸਟ ਕਰਨਾ ਸ਼ੁਰੂ ਕਰ ਦਿਓ। ਇੱਕ ਇਨਸਾਨ ਜਿਸ ਨੇ ਬਹੁਤ ਜਲਦੀ ਇਨਵੈਸਟਿੰਗ ਸ਼ੁਰੂ ਕੀਤੀ ਹੈ, ਭਾਵੇਂ ਛੋਟੇ ਅਮਾਉਂਟ ਤੋਂ ਹੀ ਸਹੀ, ਹਮੇਸ਼ਾ ਉਸ ਇਨਸਾਨ ਤੋਂ ਦੋ ਕਦਮ ਅੱਗੇ ਰਹੇਗਾ ਜਿਸ ਨੇ ਭਾਵੇਂ ਜ਼ਿਆਦਾ ਅਮਾਉਂਟ ਇਨਵੈਸਟ ਕੀਤਾ ਹੈ, ਪਰ ਉਸ ਨੇ ਲੇਟ ਸ਼ੁਰੂ ਕੀਤਾ ਹੈ। Number two, automate the process and use power of compounding. ਜਿਸ ਤਰ੍ਹਾਂ ਅੰਸ਼ਨੂਰ ਨੇ ਕੰਪਾਊਂਡਿੰਗ ਦੀ ਪਾਵਰ ਨੂੰ ਸਮਝ ਲਿਆ ਸੀ, ਇਸ ਲਈ ਉਸ ਨੂੰ ਪਤਾ ਸੀ ਕਿ ਉਸ ਨੂੰ ਸਿਰਫ ਪੰਜ ਸਾਲ ਹੀ ਚਾਹੀਦੇ ਹਨ। ਉਸ ਤੋਂ ਬਾਅਦ ਕੰਪਾਊਂਡਿੰਗ ਆਪਣਾ ਕੰਮ ਆਪ ਹੀ ਕਰ ਦੇਵੇਗੀ। ਪੰਜ ਸਾਲ ਵੀ ਇੱਕ ਵਧੀਆ ਲੌਂਗ ਟਰਮ ਪੀਰੀਅਡ ਹੈ। ਮੈਕਸਿਮਮ ਲੋਕ ਇੰਨੇ ਸਮੇਂ ਤੱਕ ਵੀ ਇਨਵੈਸਟਮੈਂਟ ਨਹੀਂ ਕਰ ਪਾਉਂਦੇ। ਇਸ ਲਈ ਐਸ I P ਦੀ ਮਦਦ ਨਾਲ ਇਸ ਪ੍ਰੋਸੈਸ ਨੂੰ ਆਟੋਮੇਟ ਕਰ ਦੇਣਾ ਚਾਹੀਦਾ ਹੈ, ਤਾਂ ਜੋ ਤੁਹਾਨੂੰ ਡਿਸਪਲਿਨ ਰੱਖਣਾ ਹੀ ਨਾ ਪਵੇ, ਸਭ ਕੁਝ ਆਪੇ ਹੀ ਹੋ ਜਾਵੇ। Last but not the least, learn continuously. ਜਿਸ ਵੀ ਫੀਲਡ ਵਿੱਚ ਤੁਸੀਂ ਸਫਲ ਹੋਣਾ ਚਾਹੁੰਦੇ ਹੋ, ਉਸ ਬਾਰੇ ਸਿੱਖੇ ਬਿਨਾਂ ਤੁਸੀਂ ਸਕਸੈਸਫੁਲ ਨਹੀਂ ਹੋ ਸਕਦੇ। ਜਿਸ ਤਰ੍ਹਾਂ ਅੰਸ਼ਨੂਰ ਨੂੰ ਉਸ ਦੇ ਡੈਡੀ ਨੇ ਸਿਖਾਇਆ ਅਤੇ ਉਸ ਨੇ ਆਪ ਵੀ ਬੁੱਕਸ ਪੜ੍ਹ ਕੇ ਸਿੱਖਿਆ, ਇਸ ਲਈ ਉਹ ਸਹੀ ਡਿਸੀਜਨ ਲੈ ਸਕੀ। ਇਸ ਤਰ੍ਹਾਂ ਤੁਸੀਂ ਵੀ ਲਗਾਤਾਰ ਲਰਨ ਕਰਦੇ ਰਹੋ, ਇਨਵੈਸਟਿੰਗ ਬਾਰੇ ਸਿੱਖਦੇ ਰਹੋ, ਕਿਉਂਕਿ ਨੌਲੇਜ ਵਿੱਚ ਵੀ ਪਾਵਰ ਆਫ ਕੰਪਾਊਂਡਿੰਗ ਕੰਮ ਕਰਦੀ ਹੈ, ਜਿਸ ਵਿੱਚ Investor Panjab ਤੁਹਾਡੀ ਪੂਰੀ ਮਦਦ ਕਰੇਗਾ। ਇਸ ਲਈ ਸਬਸਕ੍ਰਾਈਬ ਜ਼ਰੂਰ ਕਰ ਲੈਣਾ।